ਜੇ ਮੋਹਾਲੀ ਪੁਲਿਸ ਚੌਕਸ ਨਾ ਹੁੰਦੀ ਤਾਂ ਲੜਕੀ ਦੇ ਪਿੱਛੇ ਸੋਸ਼ਲ ਮੀਡੀਆ ਤੇ ਸ਼ੁਰੂ ਹੋਇਆ ਝਗੜਾ ਖੂਨੀ ਤਕਰਾਰ ਤੱਕ ਪਹੁੰਚ ਜਾਂਦਾ ਤੇ ਰੰਜਿਸ਼ ਦੇ ਚਲਦਿਆਂ ਕੁੜੀ ਦੇ ਪੁਰਾਣੇ ਪ੍ਰੇਮੀ ਵਿਕਰਮਜੀਤ ਸਿੰਘ ਉਰਫ ਵੀਨੂ ਵਾਸੀ ਗੁਰਦਾਸਪੁਰ ਨੇ ਕੁੜੀ ਦੇ ਮੰਗੇਤਰ ਦੇ ਕਤਲ ਦੀ ਸੁਪਾਰੀ ਦੇ ਦਿੱਤੀ ਤੇ ਲੜਕੀ ਦੇ ਪੁਰਾਣੇ ਪ੍ਰੇਮੀ ਵਿਕਰਮਜੀਤ ਸਿੰਘ ਉਰਫ ਵੀਨੂ ਨੇ ਕੁੜੀ ਦੇ ਮੰਗੇਤਰ ਦੀ ਅ, ਕਨਿਸ਼ ਸੇਤੀਆ ਨੂੰ ਕਤਲ ਕਰਨ ਦੀ ਗੈਂਗਸਟਰਾਂ ਨੂੰ ਜਿਹੜੀ ਹੈ ਉਹਨਾਂ ਨੂੰ ਸੁਪਾਰੀ ਦੇ ਕੇ ਜਾਣਬੁੱਝ ਕੇ ਮੋਹਾਲੀ ਸਥਿਤ ਐਰੋਸਿਟੀ ਦੇ ਮੋਹਾਲੀ ਸਿਟੀ ਸੈਂਟਰ 'ਚ ਬੁਲਾਇਆ। ਪਰ ਜਦੋਂ ਕਨਿਸ਼ ਸੇਤੀਆ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਸਨੇ ਤੁਰੰਤ ਹੀ ਮੋਹਾਲੀ ਪੁਲਿਸ ਨੂੰ ਸੂਚਨਾ ਦਿੱਤੀ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਮਾਮਲੇ 'ਚ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ ਤੇ ਉੱਥੇ ਹੀ ਵੱਡਾ ਕਤਲੇਆਮ ਹੋਣ ਤੋਂ ਬਚਾ ਲਿਆ। ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਪਾਸਿਓਂ ਤਿੰਨ ਪਿਸਤੌਲ, ਪੰਜ ਜ਼ਿੰਦਾ ਕਾਰਤੂਸ ਸਮੇਤ ਇੱਕ ਅਤੀ ਆਧੁਨਿਕ ਨੌਂ ਐਮਐਮ ਗਲਾਕ ਪਿਸਤਲ ਅਤੇ ਦੋ ਮੈਗਜ਼ੀਨ ਸਮੇਤ ਤਿੰਨ ਬੱਤੀ ਬੋਰ ਪਿਸਤੌ- ਪਿਸਤੌਲ ਅਤੇ ਦਸ ਜ਼ਿੰਦਾ ਕਾਰਤੂਸ ਜਿਹੜੇ ਨੇ ਬਰਾਮਦ ਕੀਤੇ ਨੇ। ਤੇ ਫੜੇ ਗਏ ਮੁਲਜ਼ਮਾਂ ਦੀ ਪਛਾਣ ਗੁਰਪ੍ਰੀਤ ਸਿੰਘ ਅਤੇ ਤਰਨਦੀਪ ਸਿੰਘ ਵਾਸੀ ਲੁਧਿਆਣਾ ਵਜੋਂ ਹੋਈ ਹੈ, ਜਦਕਿ ਇਹਨਾਂ ਦਾ ਤੀਜਾ ਸਾਥੀ ਵਿਕਰਮਜੀਤ ਸਿੰਘ ਉਰਫ ਬੀਨੂ ਵਾਸੀ ਗੁਰਦਾਸਪੁਰ ਮੌਕੇ ਤੇ ਫਰਾਰ ਦੱਸਿਆ ਜਾ ਰਿਹਾ ਹੈ। ਤੇ ਇਸ ਮੌਕੇ ਤੇ ਦੱਸ ਦੇਈਏ, ਹਰਸਿਮਰਨ ਸਿੰਘ ਬੱਲ ਨੇ ਦੱਸਿਆ ਹੈ ਕਿ ਬਾਕੀ ਮੁਲਜ਼ਮਾਂ ਦੀ ਗ੍ਰਿਫਤਾਰੀ 'ਚ ਛਾਪੇਮਾਰੀ ਜਿਹੜੀ ਹੈ ਉਹ ਫਿਲਹਾਲ ਕੀਤੀ ਜਾ ਰਹੀ ਹੈ। ਹੋਰ ਕੀ ਕੀ ਜਾਣਕਾਰੀ ਇਹਨਾਂ ਨੇ ਸਾਂਝੀ ਕੀਤੀ ਹੈ ਇਸ ਮੌਕੇ ਤੇ, ਆਓ ਦੇਖ ਲੈਂਦੇ ਹਾਂ।
ਤੇ ਅ, ਸਾਡੇ ਕੋਲ ਇੱਕ ਕਨਿਸ਼ਕ ਸੇਤੀਆ ਹੈ, ਪੁੱਤਰ ਕਮਲ ਸੇਤੀਆ, ਹੋਸਪਿਟਲ ਬਠਿੰਡੇ ਦਾ ਰਹਿਣ ਵਾਲਾ ਹੈ, ਜਿਹਦਾ ਵਿਕਰਮਜੀਤ ਸਿੰਘ ਬੀਨੂ ਹੈ, ਗੁਰਦਾਸਪੁਰ ਦਾ ਹੈ। ਇਹਨਾਂ ਦਾ ਕੋਈ ਸੋਸ਼ਲ ਮੀਡੀਆ ਤੇ ਆਪਸ 'ਚ ਬਹਿਸਬਾਜ਼ੀ ਜੀ ਹੋ ਰਹੀ ਸੀ ਕਿਸੇ ਲੜਕੀ ਦੇ ਪਿੱਛੇ, ਜਿਹਦੇ ਤਹਿਤ ਫਿਰ ਉਹ ਗ- ਬਹਿਸਬਾਜ਼ੀ ਇੰਨਾ ਵੱਧਦੀ ਗਈ ਵੀ ਉਹਨਾਂ ਨੇ, ਵਿਕਰਮਜੀਤ ਸਿੰਘ ਬੀਨੂ ਨੇ ਇਹਨੂੰ ਮਾਰਨ ਦੇ, ਮਤਲਬ ਇਹਦੇ ਨੂੰ ਅਟੈਕ ਕਰਨ ਦੇ ਨੀਅਤ ਨਾਲ ਇੱਥੇ ਇਹ ਭੇਜੇ ਦੋ, ਗੁਰਪ੍ਰੀਤ ਸਿੰਘ ਅ, ਤੇ ਤਰਨਦੀਪ ਸਿੰਘ, ਬਾੜੇਵਾਲ ਅਵਾਣਾ ਦੇ, ਜਿਹੜਾ ਕਿ ਥਾਣਾ ਸਰਾਭਾ ਨਗਰ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ ਹੈ। ਉਹਨਾਂ ਨੂੰ ਅ, ਇਹ ਆਪਣੇ ਅ, ਹੈਗਾ ਹੈ, ਵਿਕਰਮਜੀਤ ਸਿੰਘ ਹੈ ਦਾਨੀ ਅ, ਦਾਨੀ ਹੈ, ਤੇ ਜਿਹੜੇ ਇਹਨਾਂ ਨੇ ਉੱਥੋਂ ਉਹਦੇ ਦੇ ਥਰੂ ਲੌਜਿਸਟਿਕ ਤੇ ਪਿਸਟਲ ਪ੍ਰੋਵਾਈਡ ਕਰਵਾ ਕੇ ਇਹਦੇ ਤੇ ਅਟੈਕ ਕਰਾਉਣ ਲਈ ਕਨਿਸ਼ਕ ਸੇਤੀਆ ਦੇ ਭੇਜੇ, ਕਿਉਂਕਿ ਇਹ ਇੱਕ ਤਰ੍ਹਾਂ ਦੀ ਇਹ ਅ, ਵੱਡੀ ਵਾਰਦਾਤ ਹੋਣੀ ਸੀ ਜਿਹਦੇ ਨਾਲ ਅ, ਪਰ ਪੁਲਿਸ ਦੀ ਹੁਸ਼ਿਆਰੀ ਨਾਲ ਇਹ ਅ, ਕੀ ਕਹਿੰਦੇ, ਜਿਹੜਾ ਕਨਿਸ਼ਕ ਸੇਤੀਆ ਨੇ ਜਦੋਂ ਪੁਲਿਸ ਨੂੰ ਆ ਕੇ ਆਪਣੇ ਬਾਰੇ ਦੱਸਿਆ ਵੀ ਇੱਦਾਂ ਮੇਰੇ ਤੇ ਅਟੈਕ ਕਰਨ ਆ ਰਹੇ ਹੈ, ਤੇ ਉਹਦੇ ਉਹਦੇ ਅ, ਕਾਰਨ ਸਾਡੇ ਕੋਲ ਨੇ ਪੁਲਿਸ ਚੌਕਸ ਹੋ ਗਈ ਸੀ ਤੇ ਉਹਦੇ ਤੇ ਬਿਆਨ ਤੇ ਅਸੀਂ ਅ, ਜਿੱਥੇ ਉਹਨਾਂ ਨੇ ਟਾਈਮ ਪਾਇਆ ਸੀ ਉੱਥੇ ਜਾ ਕੇ ਉਹਨਾਂ ਨੂੰ ਅ, ਜਿਹੜੇ ਬੰਦੇ ਇਹਨੂੰ ਅਟੈਕ ਕਰਨ ਆਏ ਸੀ ਉਹਨਾਂ ਨੂੰ ਫੜ ਲਿਆ, ਜਿਹਨਾਂ ਅ, ਜਿਹੜੇ ਜਿਨ੍ਹਾਂ ਕੋਲ ਪਾਸੋਂ ਸਾਨੂੰ ਇੱਕ ਕੋਲ ਗਲੌਕ ਪਿਸਟਲ ਨੌਂ ਐਮਐਮ ਦਾ ਬਰਾਮਦ ਹੋਇਆ ਤੇ ਪੰਜ ਜਿੰਦਾ ਰੌਂਦ, ਅਤੇ ਦੂਸਰੇ ਕੋਲ ਦੋ ਨਜਾਇਜ਼ ਪਿਸਟਲ ਸੀਗੇ ਦੋ ਮੈਗਜ਼ੀਨ, ਦਸ ਜਿੰਦਾ ਰੌਂਦ ਸੀਗੇ ਤੇ ਇਹ ਬਰਾਮਦ ਹੋਏ ਹੈ। ਇਹ ਬੇਸਿਕਲੀ ਇਹਨਾਂ ਦੀ ਸੋਸ਼ਲ ਮੀਡੀਆ ਤੇ ਹੀ ਬਹਿਸਬਾਜ਼ੀ ਸੀ, ਜਿਸ ਮੁਤਾਬਕ ਦੇ ਰਿਗਾਰਡ ਦੇ ਵਿੱਚ ਇੱਕ ਅਸੀਂ ਐਫ ਆਈ ਆਰ ਦਰਜ ਕੀਤੀ ਹੈ, ਇੱਕ ਸੌ ਦੋ number F I R dated ਪੰਜ ਇੱਕ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੇ ਦੋ, ਇੱਕ ਸੌ ਛੱਬੀ ਦੀ ਦੋ ਤੇ ਤਿੰਨ ਦੀ ਪੰਜ ਬੀ ਐਨ ਐਸ ਤੇ ਪੱਚੀ ਤਰਵੰਜਾ ਆਰਮਜ਼ ਐਕਟ, ਥਾਣਾ I T city ਜੀ।
ਸਰ, ਜਿਹੜੇ ਅਸਲਾ ਹੈ, ਇਹ 'ਚ ਕੋਈ ਲਾਇਸੈਂਸੀ ਵੀ ਆ ਕਿ ਜਾਂ ਸਭ ਦੋ ਨੰਬਰੀ ਹੈ?
ਸਾਰੇ ਇਹ ਇਲੀਗਲ ਵੈਪਨਸ ਹੈ, ਕਿਉਂਕਿ ਨੌਂ ਐਮ ਐਮ ਤੇ ਪ੍ਰੋਹਿਬਿਟਡ ਬੋਰ ਹੈ ਤੇ ਪਹਿਲੀ ਨਜ਼ਰ ਤੋਂ ਤੇ ਪਹਿਲੀ ਮੁੱਢਲੀ ਤਫਤੀਸ਼ ਤੋਂ ਇਹ ਇਲੀਗਲ ਵੈਪਨਸ ਹੈ।
ਕੋਈ ਵਿਦੇਸ਼ੀ ਵੀ ਹੈ ਇਸ 'ਚ ਕਿ ਜਾਂ ਸਾਰੇ ਇੰਡੀਅਨ ਕੰਟਰੀ ਮੇਡ ਹੈ?
ਇੱਕ ਇਹ ਕੰਟਰੀ ਮੇਡ ਪਿਸਟਲ ਹੈ ਸਾਰੇ।
ਕ੍ਰਾਸ ਬਾਰਡਰ ਸਮਗਲਿੰਗ ਦਾ ਨਤੀਜਾ ਤਾਂ ਨਹੀਂ ਹੈ ਜੀ?
ਇਹਦੀ ਇਹ ਅਜੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹਦੇ ਤੇ ਬਾਰੇ ਤੁਹਾਨੂੰ ਅੱਡ ਤੌਰ ਤੇ ਇਹਦੀ ਓਰੀਜਨ ਸਾਰੀ ਅਸੀਂ ਕਨਫਰਮ ਕਰਾਂਗੇ ਵੀ ਇਹ ਕਿੱਥੋਂ ਚੱਲੇ ਤੇ ਕਿੱਦਾਂ ਆਏ। ਇਹ ਅੱਜ ਕੱਲ੍ਹ ਰਾਤ ਹੀ ਅਸੀਂ ਫੜੇ, ਅੱਜ ਇਹਨੂੰ ਕੋਰਟ 'ਚ ਪੇਸ਼ ਕੀਤਾ ਸੀ, ਜਿਹਦੇ ਤੇ ਦੋ ਦਿਨ ਦਾ ਪੁਲਿਸ ਰਿਮਾਂਡ ਹੈ।
ਬਲ ਸਾਹਿਬ, ਕਹਿ ਜਾ ਸਕਦਾ ਜੇਕਰ ਪੁਲਿਸ ਨੂੰ ਇਨਫੋਰਮ ਕੀਤਾ, ਅਗਰ ਥੋੜੀ ਦੇਰੀ ਹੋ ਜਾਂਦੀ ਤਾਂ ਇਹ ਮਤਲਬ ਖੂਨ ਖਰਾਬਾ ਵੀ ਕਾਫੀ, ਕਤਲੋਗਾਰਤ ਵੀ ਹੋ ਸਕਦੀ ਸੀ।
ਹਾਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਇਹਦੇ ਵਿੱਚ S H O I T city ਜਸ਼ਨ ਤੇ ਇਹ ਐਸ I Sohan Lal ਦੀ ਸਾਰੀ ਜਿਹੜੀ ਇਹਨਾਂ ਦੀ ਟੀਮ ਸੀ, ਇਹਨਾਂ ਨੇ ਬੜਾ ਅੱਛਾ ਕੰਮ ਕਰਦੇ ਹੋਏ ਤੇ ਸਾਡਾ ਮੁੰਡਾ ਸੀਨੀਅਰ ਕਾਂਸਟੇਬਲ ਰਕੇਸ਼ ਹੈ ਤੇ ਉਹਨਾਂ ਨੇ ਬੜੀ ਅੱਛੀ ਸੂਝ-ਬੂਝ ਨਾਲ ਇਹ ਬੰਦੇ ਗ੍ਰਿਫਤਾਰ ਕਰਕੇ ਇਹਨਾਂ ਕੋਲ ਅਸਲਾ ਬਰਾਮਦ ਕਰਾਇਆ।
ਸਰ, ਇਹ ਕਿੱਥੋਂ ਮਤਲਬ ਇਹਨਾਂ ਨੂੰ ਅਰੈਸਟ ਕੀਤਾ, ਲੋਕੇਸ਼ਨ ਜਿਹੜੀ ਕੀ ਸੀ?
ਇਹ ਹੈਗੇ ਆ ਆਪਣੇ ਸਿਟੀ ਸੈਂਟਰ ਹੈ ਐਰੋ ਸਿਟੀ ਦੇ ਵਿੱਚ, ਉੱਥੋਂ ਇਹਨੂੰ ਅਰੈਸਟ ਕੀਤਾ।
ਬਸ ਅਹ, ਜਿਹੜੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਨਾਂ ਦੀ ਕਿਸ ਚੀਜ਼ ਦੀ ਰੰਜਿਸ਼ ਚੱਲ ਰਹੀ ਸੀਗੀ?
ਇਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਹਾਂ ਵੀ ਲਵ ਟਰਾਇੰਗਲ ਟਾਈਪ ਸੀ। ਇੱਕ ਲੜਕੀ ਸੀ ਜਿਹਨੂੰ ਪਹਿਲਾਂ ਵਿਕਰਮਜੀਤ ਸਿੰਘ ਬਿੰਨੂ ਨਾਲ ਉਹਦਾ ਅਫੇਅਰ ਸੀ, ਜਿਹੜਾ ਕਿ ਗੁਰਦਾਸਪੁਰ ਦਾ ਸੀ। ਉਹ ਹੁਣ ਕਨਿਸ਼ਕ ਸੇਤੀਆ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ ਤੇ ਉਹਦੇ ਉਹਦੇ ਨਾਲ ਜਦੋਂ ਉਹਦੇ ਨਾਲ ਗੱਲ ਕਰਨੋਂ ਹਟ ਗਈ ਤੇ ਉਹਨੇ ਫਿਰ ਇਹਨੂੰ ਬੰਦਿਆਂ ਨੂੰ ਭੇਜ ਕੇ ਇਹਦੇ ਤੇ ਅਟੈਕ ਕਰਨਾ ਸੀ।
ਮਤਲਬ ਐਕਸ ਬॉयਫ੍ਰੈਂਡ ਦੇ ਉੱਤੇ ਅਟੈਕ ਕਰਨ ਦਾ ਇਰਾਦਾ ਸੀਗਾ?
ਨਹੀਂ, ਹੁਣ ਵਾਲਾ ਜਿਹੜਾ ਐਕਸ ਬॉयਫ੍ਰੈਂਡ ਨੇ, ਹੁਣ ਵਾਲਾ ਜਿਹੜਾ ਮੁੰਡਾ ਜਿਹੜਾ ਕਨਿਸ਼ਕ ਸੇਤੀਆ, ਜਿਹਦੇ ਨਾਲ ਹੁਣ ਉਹਦੀ ਕਨਿਸ਼ਕ ਸੇਤੀਆ ਦੇ ਮੁਤਾਬਕ ਵੀ ਉਹਦੇ ਨਾਲ ਉਹਦੀ ਮੈਰਿਜ ਹੋਣੀ ਸੀ ਤੇ ਉਹਦਾ ਉਹਦੇ ਕਰਕੇ ਇਹਨਾਂ ਦੀ ਇਹ ਲਵ ਟਰਾਇੰਗਲ ਦੇ ਵਿੱਚ ਆਪਸ 'ਚ ਬਹਿਸਬਾਜ਼ੀ ਵੀ ਹੋਈ ਅਤੇ ਟਾਈਮ ਵੀ ਪਾਇਆ।
ਅੱਛਾ। ਤੇ ਬਲ ਸਾਹਿਬ, ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ?
ਹਾਂਜੀ, ਬਿਲਕੁਲ ਜੀ। ਇਹ ਜਿਨ੍ਹਾਂ ਨੇ ਲੌਜਿਸਟਿਕ ਪ੍ਰੋਵਾਈਡ ਕੀਤੇ ਆ, ਜਿਹੜਾ ਪਿੱਛੇ ਬੰਦਾ ਜਿਹਨੇ ਜਿਹੜਾ ਵਿਕਰਮਜੀਤ ਸਿੰਘ ਬੀਨੂ ਹੈ, ਜਿਹਨੂੰ ਬਿੱਕਾ ਵੀ ਕਹਿੰਦੇ ਆ, ਇਹਦੇ ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਗੁਰਦਾਸਪੁਰ ਦੇ ਆਰਮਜ਼ ਐਕਟ ਦਾ ਹੋਇਆ ਹੋਇਆ।
ਤੇ ਬਲ ਸਾਹਿਬ, ਕੰਮ ਕਾਰ ਕੀ ਕਰਦੇ ਸੀਗੇ, ਕੁਝ ਪਤਾ ਲੱਗਿਆ?
ਇਹਦੀ ਅਸੀਂ ਅਜੇ ਜਿਹੜੀ ਇਹ ਤੇ ਵਿਹਲੇ ਆ, ਇੱਕ ਅੱਠ ਪੜ੍ਹਿਆ ਹੈ ਤੇ ਇੱਕ ਇਹਨੇ ਐਮ ਏ ਕੀਤੀ ਹੈ ਤੇ ਘਰ ਹੀ ਰਹਿੰਦੇ ਆ। ਤੇ ਬਾਕੀ ਜਿਹੜੇ ਵੀ ਅਸੀਂ ਇਹਦੇ 'ਚ ਵਿਕਰਮਜੀਤ ਸਿੰਘ ਦੇ ਵੀ ਅਸੀਂ ਜਦੋਂ ਅਰੈਸਟ ਪਾਵਾਂਗੇ, ਉਹਦੇ ਬਾਰੇ ਵੀ ਡਿਟੇਲਿੰਗ ਤੁਹਾਨੂੰ ਦੱਸ ਦਿੱਤੀ।
ਤੇ ਬਸ ਹੁਣ ਦੋ ਗ੍ਰਿਫਤਾਰੀਆਂ ਹੋਈਆਂ?
ਹਾਂਜੀ, ਦੋ ਗ੍ਰਿਫਤਾਰੀਆਂ।
ਕਿੰਨੇ ਸਰ ਬਾਕੀ ਕੋਈ?
ਤਿੰਨ, ਦੋ ਅ, ਕੀ ਕਹਿੰਦੇ ਗ੍ਰਿਫਤਾਰੀਆਂ ਹੋਈਆਂ, ਤਿੰਨ ਸਾਡੇ ਕੋਲ ਅਸਲੇ ਬਰਾਮਦ ਹੈ।